ਦੁਬਾਰਾ ਦੇ ਹੁਣ ਫੋਨ ਪੁੱਛੀ।
ਨਾ ਆਪਾਂ ਨੂੰ ਸਾਰਿਆਂ ਨੂੰ ਖੁਸ਼ ਕਰ ਸਕਦੇ ਹਾਂ, ਨਾ ਇਹ ਤੇ ਚੱਲਦੀ ਰਹਿੰਦੀ ਗੱਡੀ।
ਇਹ ਫੁਲਵਾਰੀ ਦੇ ਵਿੱਚ ਫੁੱਲ ਵੀ ਨੇ, ਕੰਡੇ ਵੀ ਨੇ।
ਬਣਾਈ।
ਹਾਂਜੀ।
ਹੈਲੋ। ਆਹੋ। ਕਿੱਥੇ ਤੈਨੂੰ ਉੱਥੇ ਆਵਾਜ਼ਾਂ ਮਾਰਦਾ ਰਿਹਾ? ਆਵਾਜ਼ਾਂ ਮਾਰਦਾ ਰਿਹਾ। ਪਤਾ ਨਹੀਂ ਉੱਧਰ ਗਏ ਆ। ਤੋ ਰੋਜ਼ ਟਾਈਮ ਜ਼ਿਆਦਾ ਕੇ 11 ਵੱਜ ਗਏ।
ਮੇਰੇ ਪ੍ਰਧਾਨ ਸਾਹਿਬ ਦਾ ਬਾਗ ਪਰਿਵਾਰ ਹੈ। ਸਾਨੂੰ ਮਰਾਸੀ ਨੂੰ
ਪਹਿਲਾਂ ਵਧਾਈਆਂ ਦਿੱਤੀਆਂ, ਵਧਾਈਆਂ ਹੋਵੇ ਤੈਨੂੰ ਬਹੁਤ ਬਹੁਤ। ਅਸੀਂ ਐਡਵਾਂਸ ਦਿੱਤੀ ਆ, ਮਾਤਾ ਦੇ ਮੰਦਿਰ ਜਾ ਕੇ।
ਭਾਈ ਉਹ ਗਾਲਾਂ ਕੱਢ।
ਲੀਡ ਉੱਚੀ ਹੋਈ ਹੈ ਨਾ।
ਪਤਾ ਲੱਗ ਗਿਆ ਸੀਗਾ। ਮੈਂ ਹੁਣ ਸਵੇਰੇ ਜਾਵਾਂਗੀ, ਵਧਾਈ ਦੇਣ ਵਾਸਤੇ, ਭੀੜ ਬੜੀ ਹੋਣੀ ਤੇਰੇ ਘਰ।
ਰਾਤੀ 11:30। ਆਇਓ, ਆਇਓ।
ਡਾਕਟਰ ਸਾਹਿਬ, ਐਸਡੀਓ ਸਾਹਿਬ ਤੇ ਪੂਰੀ ਜੈ ਜੈਕਾਰ ਕਰਾਈ ਜਾਂਦੇ ਆ।
ਨਾਲ ਹੋਏ, ਨਾਲ ਹੋਏ।
ਕੋਈ ਨਹੀਂ ਯਾਰ। ਉਹ ਨਹੀਂ, ਤੁਸੀਂ ਆਓ।
70 ਨੰਬਰ ਵਾਰਡ ਵੱਲੋਂ ਲੋਕਾਂ ਵੱਲੋਂ ਮਿਲੀ ਵੋਟ ਸਪੋਰਟ, ਲੋਕਾਂ ਦਾ ਧੰਨਵਾਦ।
ਮੈਂ ਆਪਣੇ ਵਾਰਡ ਵਾਸੀਆਂ ਦਾ, ਵੋਟਰਾਂ ਸਪੋਰਟਰਾਂ ਦਾ ਕੋਟਨ ਕੋਟ ਧੰਨਵਾਦ ਕਰਦਾ ਵਾਂ, ਜਿਨ੍ਹਾਂ ਨੇ ਦਿਨ ਰਾਤ ਮੇਰੇ ਨਾਲ ਡੋਰ ਟੂ ਡੋਰ ਕਢਾਇਆ, ਜੀ ਜਾਨ ਦੇ ਨਾਲ ਮਿਹਨਤ ਕੀਤੀ ਆ ਔਰ ਹਰ ਬੰਦੇ ਨੇ ਆਪਣੀ ਇਲੈਕਸ਼ਨ ਸਮਝ ਕੇ ਇਹ ਮੇਰੀ ਇਲੈਕਸ਼ਨ ਲੜੀ ਆ। ਇਸ ਗੱਲ ਵਾਸਤੇ ਆਪਣੇ ਸਭ ਵਾਰਡ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਸਰ, ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਹੋਰ ਇਲਾਕਾ ਨਿਵਾਸੀਆਂ ਦੇ ਲਈ ਕੀ ਹੋਰ ਕੰਮ ਕਰਨਾ ਚਾਹੋਗੇ? ਗੰਦੇ ਪਾਣੀ ਦੀ ਸਮੱਸਿਆ ਬਹੁਤ ਜ਼ਿਆਦਾ ਆ ਰਹੀ ਹੈ, ਹਲਕਾ ਵੈਸੇ ਹੀ ਪੂਰਾ ਦੁਖੀ ਹੋਇਆ ਪਿਆ।
ਮੈਂ ਜੀ, ਮੇਰਾ ਟੌਪ ਪ੍ਰਾਇਓਰਟੀ ਤੇ ਜਿਹੜਾ ਕੰਮ ਹੋਏਗਾ ਨਾ, ਸਭ ਤੋਂ ਪਹਿਲਾਂ ਸੀਵਰੇਜ ਸਾਫ਼ ਕਰਾਉਣੇ। ਔਰ ਪਿਛਲੇ 3 ਮਹੀਨੇ ਤੋਂ, ਸਤੰਬਰ ਤੋਂ ਮੈਂ ਲਗਾਤਾਰ ਸੀਵਰੇਜ ਦੇ ਕਰਵਾ ਰਿਹਾ, ਨਾਈਟ ਡੀਸਿਲਟਿੰਗ ਕਰਵਾ ਰਿਹਾ ਵਾ ਸੁਪਰ ਸਕਸ਼ਨ ਮਸ਼ੀਨਾਂ ਲਾ ਕੇ। ਔਰ ਉਸ ਕੰਮ ਵਿੱਚ ਹੁਣ ਹੋਰ ਜ਼ਿਆਦਾ ਤੇਜ਼ੀ ਲਿਆਈ ਜਾਏਗੀ। ਮੈਕਸੀਮਮ ਏਰੀਆ ਜਿਹੜਾ ਅਸੀਂ ਕਰਵਾ ਚੁੱਕੇ ਹਾਂ, ਉਹ 10-15% ਜਿਹੜਾ ਏਰੀਆ ਵਾ ਉਹ ਕਰਵਾਵਾਂਗੇ, ਬਹੁਤ ਜਲਦੀ ਕਰਾਵਾਂਗੇ। ਉਹਦੇ ਨਾਲ ਜਿਹੜਾ ਗੰਦਾ ਪਾਣੀ ਆ, ਉਹਦੀ ਬੜੀ ਵੱਡੀ ਸਮੱਸਿਆ ਸਾਡੀ ਕੌਂਸਟੀਚੁਐਂਸੀ 'ਚ। ਸੀਵਰੇਜ ਸਾਫ਼ ਹੋਣ ਤੋਂ ਬਾਅਦ ਇਮੀਡੀਏਟ ਜਿਹੜੀ ਆ, ਜਿੱਥੇ ਜਿੱਥੇ ਵੀ ਗੰਦੇ ਪਾਣੀ ਦੀ ਸਮੱਸਿਆ ਵਾ, ਉਹ ਫਾਲਟ ਲੱਭ ਕੇ ਉਹਨਾਂ ਨੂੰ ਦੂਰ ਕਰਾਵਾਂਗੇ ਔਰ ਲੋਕਾਂ ਨੂੰ ਸਾਫ਼ ਸੁਥਰਾ ਪਾਣੀ ਮੁਹੱਈਆ ਕਰਾਵਾਂਗੇ।
ਵੋਟਰਾਂ ਸਪੋਰਟਰਾਂ ਲਈ ਜਿਹੜੇ ਲੋਕਾਂ ਨੇ ਤੁਹਾਨੂੰ ਬਹੁਤ ਜ਼ਿਆਦਾ ਪਿਆਰ ਮਾਣ ਬਖਸ਼ਿਆ, ਇਹਨਾਂ ਨੂੰ?
ਮੈਂ ਆਪਣੇ ਵੋਟਰ ਸਪੋਰਟਰਾਂ ਦਾ ਹੱਥ ਜੋੜ ਕੇ ਕੋਟਨ ਕੋਟ ਧੰਨਵਾਦ ਕਰਦਾ ਵਾਂ, ਜਿਨ੍ਹਾਂ ਨੇ ਜੀ ਜਾਨ ਨਾਲ ਮਿਹਨਤ ਕੀਤੀ ਆ ਔਰ ਜੋ ਆਸ ਉਮੀਦਾਂ ਉਹਨਾਂ ਦੇ ਮੇਰੇ ਤੇ ਹੈਗੀਆਂ, ਪਹਿਲਾਂ ਵੀ ਬਖੂਬੀ ਉਹਨਾਂ ਦੇ ਨਾਲ ਨਿਭਾਇਆ, ਗਾਂਹ ਵੀ ਉਹਨਾਂ ਦੇ ਨਾਲ ਨਿਭਾਂਗਾ। ਸੋ ਜਿਹੜੇ ਰਹਿੰਦੇ ਡਿਵੈਲਪਮੈਂਟ ਦੇ ਕੰਮ ਆ, ਉਹ ਵੀ ਕਰਾਂਗਾ ਔਰ ਲੋਕ ਨਿੱਜੀ ਮੇਰੇ ਨਾਲ ਖਲੋਤੇ ਆ ਤੇ ਮੈਂ ਵੀ ਹਮੇਸ਼ਾ ਲੋਕਾਂ ਨਾਲ ਖਲੋਵਾਂਗਾ।